ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਨਿੰਬੂ ਖੱਟੇ ਹੁੰਦੇ ਨੇ ਤੇ ਮਿਰਚ ਤਿੱਖੀ ਹੁੰਦੀ ਹੈ। ਕੀ ਹੈ ਇਸ ਦਾ ਕਾਰਨ, ਕੀ ਵਜ੍ਹਾ ਹੈ ਇਹਨਾਂ ਦੇ ਖੱਟੇ ਅਤੇ ਤਿੱਖੇ ਹੋਣ ਦੇ ਬਾਰੇ? ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਨਿੰਬੂ ਅਤੇ ਮਿਰਚ ਦੇ ਨਾਂ ਅਕਸਰ ਇਕੱਠੇ ਲਏ ਜਾਂਦੇ ਹਨ। ਤੁਸੀਂ ਇਹਨਾਂ ਨੂੰ ਕਈ ਥਾਵਾਂ ਤੇ ਇਕੱਠਿਆਂ ਲਟਕਦੇ ਵੀ ਦੇਖਿਆ ਹੋਵੇਗਾ, ਪਰ ਦੋਵਾਂ ਦੇ ਸਵਾਦਾਂ ਵਿੱਚ ਕਾਫੀ ਫਰਕ ਹੁੰਦਾ ਹੈ। ਕੀ ਤੁਸੀਂ ਕਦੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਨਿੰਬੂ ਖੱਟਾ ਕਿਉਂ ਹੁੰਦਾ ਹੈ ਅਤੇ ਮਿਰਚ ਇੰਨੀ ਤਿੱਖੀ ਕਿਉਂ ਹੁੰਦੀ ਹੈ? ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਦੇ ਪਿੱਛੇ ਦਾ ਵਿਗਿਆਨਕ ਕਾਰਨ। ਦਰਅਸਲ ਨਿੰਬੂ ਵਿੱਚ ਐਸਿਡ ਹੁੰਦਾ ਹੈ, ਪਰ ਨਿੰਬੂ ਪੇਟ ਵਿੱਚ ਪਰ ਨਿੰਬੂ ਪੇਟ ਵਿੱਚ ਖਾਰੀ ਪੈਦਾ ਕਰਦਾ ਹੈ। ਇਹ ਵਿਅਕਤੀ ਦੀ ਸਿਹਤ ਲਈ ਫਾਇਦੇਮੰਦ ਹੁੰਦਾ ਹੈ। ਨਿੰਬੂ ਦਾ ਪ੍ਰਭਾਵ ਖਾਰਾ ਹੁੰਦਾ ਹੈ, ਜੋ ਕਿ ਖੂਨ ਵਿੱਚ ਐਸਿਡ ਬਣਨ ਤੋਂ ਰੋਕਦਾ ਹੈ। ਜਦੋਂ ਸਵੇਰੇ ਉੱਠਣ ਤੋਂ ਬਾਅਦ ਇੱਕ ਗਲਾਸ ਕੋਸੇ ਪਾਣੀ ਵਿੱਚ ਨਿੰਬੂ ਦਾ ਸੇਵਨ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਦਿਨ ਵਿੱਚ ਇੱਕ ਜਾਂ ਦੋ ਗਲਾਸ ਤੋਂ ਵੱਧ ਨਿੰਬੂ ਪਾਣੀ ਪੀਣਾ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਜੇਕਰ ਤੁਹਾਨੂੰ ਨਿੰਬੂ ਪਾਣੀ ਪੀਣਾ ਐਲਰਜੀ, ਐਸਿਡਿਟੀ ਜਾਂ ਕੋਈ ਹੋਰ ਸਮੱਸਿਆ ਹੈ ਤਾਂ ਡਾਕਟਰ ਦੀ ਸਲਾਹ ਜ਼ਰੂਰ ਲਓ। ਦੋਸਤੋ, ਗੱਲ ਕਰਦੇ ਹਾਂ ਕਿ ਮਿਰਚ ਤਿੱਖੀ ਕਿਉਂ ਹੁੰਦੀ ਹੈ। ਮਿਰਚ ਵਿੱਚ ਕੈਪਸੇਸਿਨ ਨਾਮਕ ਇੱਕ ਮਿਸ਼ਰਣ ਹੁੰਦਾ ਹੈ, ਜੋ ਕਿ ਇਸ ਦੇ ਤਿੱਖੇ ਹੋਣ ਦਾ ਅਸਲ ਕਾਰਨ ਹੈ। ਇਹ ਮਿਰਚ ਦੇ ਵਿਚਕਾਰਲੇ ਹਿੱਸੇ ਵਿੱਚ ਹੁੰਦਾ ਹੈ। ਇਹ ਮਿਰਚਾਂ ਨੂੰ ਕੁਦਰਤੀ ਤੌਰ ਤੇ ਗਰਮ ਅਤੇ ਤਿੱਖੀਆਂ ਬਣਾਉਂਦਾ ਹੈ। ਮਿਰਚਾਂ ਖਾਣ ਤੋਂ ਬਾਅਦ ਸ਼ਿਮਲਾ ਮਿਰਚ ਖੂਨ ਵਿੱਚ ਪੀ ਨਾਮਕ ਪਦਾਰਥ ਵੀ ਛੱਡਦਾ ਹੈ, ਜਿਸ ਨੂੰ ਸਾਡਾ ਦਿਮਾਗ ਫੜ ਲੈਂਦਾ ਹੈ ਅਤੇ ਸਾਨੂੰ ਖੱਟਾ ਅਤੇ ਤਿੱਖਾ ਮਹਿਸੂਸ ਹੁੰਦਾ ਹੈ। ਬਵਾਸੀਰ ਤੋਂ ਪੀੜਤ ਲੋਕਾਂ ਨੂੰ ਮਿਰਚ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਜੇਕਰ ਕਦੇ ਕਿਸੇ ਨੂੰ ਅਸਥਮਾ ਦਾ ਅਟੈਕ ਹੋਇਆ ਹੋਵੇ ਤਾਂ ਉਸ ਨੂੰ ਇਸ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਨਾਲ ਹੀ ਅਲਸਰ ਦੇ ਮਰੀਜ਼ਾਂ ਨੂੰ ਵੀ ਮਿਰਚ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ। ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਨਿੰਬੂ ਕਿਸ ਕਾਰਨ ਖੱਟਾ ਹੁੰਦਾ ਹੈ ਤੇ ਮਿਰਚ ਕਿਸ ਤਰੀਕੇ ਨਾਲ ਤਿੱਖੀ ਹੁੰਦੀ ਹੈ।